ਨਮਸਕਾਰ, ਸਤਿ ਸ੍ਰੀ ਅਕਾਲ। ਕੱਲ੍ਹ ਭਾਰਤੀ cricket team T20 cricket world cup ਜਿੱਤਣ ਤੋਂ ਬਾਅਦ ਆਪਣੇ ਵਤਨ ਹਿੰਦੁਸਤਾਨ ਵਾਪਸ ਪਰਤ ਆਈ ਅਤੇ ਉਹਨਾਂ ਦਾ ਸਵਾਗਤ ਦੇਸ਼ ਵਾਸੀਆਂ ਨੇ ਬੜੀ ਧੂਮ-ਧਾਮ ਦੇ ਨਾਲ ਕੀਤਾ। ਸਾਰੇ ਪਾਸੇ ਇੱਕ ਦੇਸ਼ ਭਗਤੀ ਦਾ ਜਜ਼ਬਾ ਸੀ, ਇੱਕ ਜੋਸ਼ ਸੀ, ਇੱਕ ਜਨੂੰਨ ਸੀ। ਤੇ ਇਸ ਜਨੂੰਨ ਦੇ ਵਿੱਚ, ਇਸ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਸੀ ਦੇਖਣ ਨੂੰ ਮਿਲੀ, ਜਿਹਨੂੰ ਦੇਖ ਕੇ ਹਰ ਪੰਜਾਬੀ ਦਾ ਸੀਨਾ ਗਰਵ ਦੇ ਨਾਲ ਚੌੜਾ ਹੋ ਗਿਆ, ਉਹ ਸੀ ਪੰਜਾਬੀਅਤ। ਭਾਰਤੀ ਕ੍ਰਿਕਟ ਟੀਮ ਦੇ ਵਿੱਚ ਹਮੇਸ਼ਾ ਤੋਂ ਭਾਰਤ ਦੇ ਪੰਜਾਬੀ ਖਿਡਾਰੀਆਂ ਦਾ ਦਬਦਬਾ ਰਿਹਾ, ਚਾਹੇ ਉਹ ਕਪਿਲ ਦੇਵ ਜੀ ਹੋਣ, ਲਾਲਾ ਅਮਰਨਾਥ ਜੀ ਹੋਣ, ਦਿਨੇਸ਼ ਮੋਂਗੀਆ ਹੋਵੇ, ਨਵਜੋਤ ਸਿੰਘ ਸਿੱਧੂ ਹੋਵੇ, ਹਰਭਜਨ ਸਿੰਘ ਤੇ ਆਧੁਨਿਕ ਕ੍ਰਿਕਟ ਟੀਮ ਦੇ ਵਿੱਚ ਜਸਪ੍ਰੀਤ ਬੁਮਰਾਹ, ਜਿਨ੍ਹਾਂ ਨੇ ਬਹੁਤ ਸ਼ਾਨਦਾਰ ਗੇਂਦਬਾਜ਼ੀ ਕੀਤੀ। ਉਸ ਦੇ ਨਾਲ ਅਰਸ਼ਦੀਪ ਸਿੰਘ ਪੰਜਾਬ ਦੇ ਖਿਡਾਰੀ, ਵਿਰਾਟ ਕੋਹਲੀ ਜਿਹੇ ਪੰਜਾਬ ਬੈਕਗ੍ਰਾਉਂਡ ਦੇ ਖਿਡਾਰੀ। ਜਦੋਂ ਇਹ ਸਭ ਪੰਜਾਬੀ ਖਿਡਾਰੀਆਂ ਨੂੰ ਦੇਖਦੇ ਹਾਂ, ਉਹਨਾਂ ਦੀ ਪਰਫਾਰਮੈਂਸ ਨੂੰ ਦੇਖਦੇ ਹਾਂ, ਤਾਂ ਸਾਡਾ ਸੀਨਾ ਗਰਵ ਦੇ ਨਾਲ ਚੌੜਾ ਹੋ ਜਾਂਦਾ। ਇਹਨਾਂ ਖਿਡਾਰੀਆਂ ਨੇ ਉਹਨਾਂ ਲੋਕਾਂ ਨੂੰ ਬੜਾ ਕਰਾਰਾ ਜਵਾਬ ਦਿੱਤਾ ਜਿਹੜੇ ਕਹਿੰਦੇ ਸੀ ਕਿ ਪੰਜਾਬੀ ਕੁਝ ਨਹੀਂ ਕਰ ਸਕਦੇ, ਪੰਜਾਬੀ ਨਸ਼ੇ ਦੇ ਵਿੱਚ ਆ। ਇਹ ਸਾਡੇ ਲਈ ਇੱਕ ਵੇਲਾ ਆ ਪੰਜਾਬ ਦੇ ਨੌਜਵਾਨਾਂ ਨੂੰ ਮੋਟੀਵੇਸ਼ਨਸ ਦੇਣ ਦਾ ਕਿ ਚਾਹੇ ਪੁਰਾਣੇ ਵਰਲਡ ਕੱਪ ਹੋਣ, ਚਾਹੇ ਆਧੁਨਿਕ ਵਰਲਡ ਕੱਪ ਹੋਵੇ, ਹਰ ਦੇ ਵਿੱਚ ਪੰਜਾਬੀ ਖਿਡਾਰੀਆਂ ਨੇ ਆਪਣਾ ਯੋਗਦਾਨ ਪਾਇਆ। ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਸਪੋਰਟਸ ਦੇ ਲਈ ਪ੍ਰਫੁੱਲਿਤ ਕੀਤਾ ਜਾਵੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ। ਜਿਸ ਤਰ੍ਹਾਂ ਸਾਡੇ ਗੁਆਂਢੀ ਸੂਬੇ ਦੀ ਹਰਿਆਣਾ ਸਰਕਾਰ ਖੇਡਾਂ ਦੇ ਵਿੱਚ ਮੱਲਾਂ ਮਾਰਨ ਵਾਲੇ ਨੂੰ ਤਕੜੇ ਇਨਾਮ ਦਿੰਦੇ ਨੇ, ਉਹਨਾਂ ਨੇ ਆਪਦੇ ਇੱਕ ਸਪੋਰਟਸ ਜਿਹੜੇ ਹੈ ਹੱਬ ਬਣਾਏ ਹੋਏ ਨੇ, ਸਪੋਰਟਸ ਸਟੇਡੀਅਮਸ ਬਣਾਏ ਹੋਏ ਨੇ, ਸਪੋਰਟਸ ਕਲੱਬ ਬਣਾਏ ਨੇ, ਜਿੱਥੇ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਵੀ ਦਿੰਦੇ ਨੇ। ਸੋ ਸਰਕਾਰ ਨੂੰ ਚਾਹੀਦਾ ਕਿ ਅਜਿਹੀਆਂ ਯੋਜਨਾਵਾਂ ਸਾਡੇ ਨੌਜਵਾਨਾਂ ਲਈ ਲੈ ਕੇ ਆਉਣ, ਤਾਂ ਕਿ ਉਹ ਵੀ ਚਾਹੇ ਕ੍ਰਿਕਟ ਹੋਵੇ, ਚਾਹੇ ਕਬੱਡੀ ਹੋਵੇ, ਚਾਹੇ ਕੁਸ਼ਤੀ ਹੋਵੇ, ਚਾਹੇ ਜੈਵਲਿਨ ਥਰੋ ਹੋਵੇ, ਹਾਕੀ ਹੋਵੇ, ਹਰ ਜਗ੍ਹਾ ਦੇ ਵਿੱਚ ਪੰਜਾਬੀ ਖਿਡਾਰੀਆਂ ਦਾ ਦਬਦਬਾ ਹੋਵੇ। ਜਿਸ ਤਰ੍ਹਾਂ ਅੱਜ ਅਸੀਂ ਕਹਿੰਦੇ ਹਾਂ ਕਿ ਹਰਿਆਣਾ ਖੇਡਾਂ ਦੇ ਦਮ ਤੇ ਬੜਾ ਅੱਗੇ ਮੱਲਾਂ ਮਾਰਦਾ, ਜਦੋਂ ਪੰਜਾਬ ਦੇ ਨਾਲ ਨਾਲ ਅਸੀਂ ਦੇਸ਼ ਦੀ ਗੱਲ ਕਰਦੇ ਹਾਂ, ਦੇਸ਼ ਦੇ ਸਭ ਤੋਂ ਜਿਹੜੇ ਵੱਧ ਮੈਡਲ ਲੈ ਕੇ ਆਉਂਦੇ ਨੇ ਉਹ ਹਰਿਆਣਾ ਦੇ ਖਿਡਾਰੀ ਲੈ ਕੇ ਆਉਂਦੇ ਨੇ, ਤਾਂ ਪੰਜਾਬ ਦੇ ਖਿਡਾਰੀ ਕਿਉਂ ਨਹੀਂ ਲੈ ਕੇ ਆ ਸਕਦੇ? ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਹੁਣ ਇਸ ਟਾਈਮ ਜਿਹੜੀ ਭਾਰਤੀ ਟੀਮ ਜ਼ਿੰਬਾਬਵੇ ਦੇ ਟੂਰ ਤੇ ਜਾਏਗੀ, ਉਹਦੀ ਕਮਾਨ ਪੰਜਾਬੀ ਸ਼ੁਭਮਨ ਗਿੱਲ ਨੂੰ, ਫਾਜ਼ਿਲਕਾ ਜ਼ਿਲ੍ਹੇ ਦੇ ਜੰਮਪਲ, ਸਾਡੇ ਪੰਜਾਬ ਦਾ ਇੱਕ ਸਟਾਰ ਖਿਡਾਰੀ, ਉਹਨੂੰ ਦਿੱਤੀ ਗਈ ਹੈ। ਹਾਕੀ ਦੀ ਕਮਾਂਡ ਉਹ ਇੱਕ ਪੰਜਾਬੀ ਖਿਡਾਰੀ ਦੇ ਹੱਥ, ਫੁੱਟਬਾਲ ਦੀ ਕਮਾਂਡ ਉਹ ਵੀ ਪੰਜਾਬੀ ਖਿਡਾਰੀ ਦੇ ਹੱਥ। ਪਰ ਅਫਸੋਸ ਇਹ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਗਤੀਵਿਧੀਆਂ ਕਰਕੇ ਆਉਂਦੇ ਨੇ ਤਾਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਸਰਕਾਰ ਨੂੰ ਇਹ ਖਿਡਾਰੀਆਂ ਦੀ ਨਾਰਾਜ਼ਗੀ ਦੂਰ ਕਰਨੀ ਚਾਹੀਦੀ। ਜਦੋਂ ਖਿਡਾਰੀ ਬਿਨਾਂ ਕਿਸੇ ਸ਼ਰਤ ਦੇ ਆਪਦੇ ਪੱਲਿਓਂ ਪੈਸੇ ਲਾ ਕੇ ਜਿੱਤਦੇ ਨੇ, ਮੈਡਲ ਜਿੱਤਦੇ ਨੇ, ਤਾਂ ਉਹਨਾਂ ਨੂੰ ਵੀ ਕੁਝ ਸੁਵਿਧਾਵਾਂ ਦਿੱਤੀਆਂ ਜਾਣ। ਬੀਤੇ ਦਿਨੀਂ ਪੰਜਾਬ ਦੇ ਪੈਰਾ ਓਲੰਪਿਕ ਕਰਾਟੇ ਚੈਂਪੀਅਨ, ਜਿਹੜੇ ਸਾਡੇ ਦੇਸ਼ ਦੀ ਝੋਲੀ ਦੇ ਵਿੱਚ ਅਨੇਕਾਂ ਨੈਸ਼ਨਲ ਇੰਟਰਨੈਸ਼ਨਲ ਪਦਕ ਪਾ ਚੁੱਕੇ ਨੇ, ਤਰੁਣ ਸ਼ਰਮਾ ਜੀ, ਉਹਨਾਂ ਦੀ ਸਰਕਾਰ ਨੇ ਹਜੇ ਤੱਕ ਬਾਂਹ ਨਹੀਂ ਫੜੀ। ਉਸ ਖਿਡਾਰੀ ਦਾ ਇਹੀ ਰੋਸਾ ਹੈ ਕਿ ਜਦੋਂ ਮੈਂ ਜਾਣਾ ਤਾਂ ਮੈਂ ਲੋਨ ਲੈ ਕੇ ਜਾਣਾ ਹੈ, ਜਦੋਂ ਆਉਂਦੇ ਨੇ ਤਾਂ ਵਾਪਸ ਸਰਕਾਰ ਦਾ ਇੱਕ ਨੁਮਾਇੰਦਾ, ਐਸਡੀਐਮ ਤੱਕ ਨਹੀਂ ਉਹਨਾਂ ਨੂੰ ਕੋਈ ਪੁੱਛਦਾ। ਸੋ ਇਹ ਬੜੀ ਵੱਡੀ ਸਾਡੀ ਇੱਕ ਖਾਮੋਸ਼ੀ ਹੈ, ਨਾਮੋਸ਼ੀ ਹੈ ਤੇ ਪੰਜਾਬੀਆਂ ਨੂੰ ਇਸ ਗੱਲ ਦਾ ਗਿਲਾ ਵੀ ਹੈ ਕਿ ਜਦੋਂ ਪੰਜਾਬ ਦੇ ਨੌਜਵਾਨ ਖਿਡਾਰੀ ਸਭ ਤੋਂ ਅੱਗੇ ਆ ਕੇ ਕਰ ਸਕਦੇ ਨੇ, ਕ੍ਰਿਕਟ ਦੀ ਅਸੀਂ ਦੁਬਾਰਾ ਗੱਲ ਕਰ ਲਈਏ ਤਾਂ ਫਿਰ ਚਾਹੇ ਕੋਹਲੀ ਹੋਵੇ, ਚਾਹੇ ਅਰਸ਼ਦੀਪ ਹੋਵੇ, ਚਾਹੇ ਜਸਪ੍ਰੀਤ ਬੁਮਰਾਹ ਹੋਵੇ, ਚਾਹੇ ਸ਼ੁਭਮਨ ਗਿੱਲ ਹੋਵੇ, ਚਾਰ ਚਾਰ ਸਟਾਰ ਖਿਡਾਰੀ ਪੰਜਾਬੀ ਬੈਕਗ੍ਰਾਉਂਡ ਦੇ ਨਾਲ ਜਦੋਂ ਖੇਡ ਰਹੇ ਨੇ ਤਾਂ ਤੁਸੀਂ ਪੰਜਾਬ ਨੂੰ ਹੋਰ ਖੇਡਾਂ ਦੇ ਵਿੱਚ ਕਿਉਂ ਨਹੀਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ? ਹਜੇ ਤੱਕ ਮੋਹਾਲੀ ਤੋਂ ਇਲਾਵਾ ਸਾਡੇ ਕੋਲੇ ਪੰਜਾਬ ਦੇ ਵਿੱਚ ਕੋਈ ਐਡਾ ਕ੍ਰਿਕਟ ਦਾ ਵੱਡਾ ਸਟੇਡੀਅਮ ਹੀ ਨਹੀਂ ਅਸੀਂ ਬਣਾ ਸਕੇ ਜਿਹਦੇ 'ਚ ਉਹ ਟ੍ਰੇਨਿੰਗ ਲੈ ਸਕਣ। ਦੂਰ ਦੁਰਾਡੇ ਦੇ ਖੇਤਰ, ਚਾਹੇ ਮਾਲਵੇ ਦਾ ਬਠਿੰਡਾ ਏਰੀਆ ਹੋਵੇ, ਮਾਝੇ ਦਾ ਅੰਮ੍ਰਿਤਸਰ ਖੇਤਰ ਹੋਵੇ, ਕਦੀ ਅਸੀਂ ਉੱਥੇ ਅਜਿਹੀਆਂ ਸੁਵਿਧਾਵਾਂ ਦਿੱਤੀਆਂ ਹੀ ਨਹੀਂ। ਸੋ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਪ੍ਰੋਤਸਾਹਿਤ ਕਰਨ, ਕਿਉਂਕਿ ਐਨਆਰਆਈ ਵੀਰ ਜਾਂ ਆਪਦੇ ਲੋਕਲ ਦਮ ਤੇ ਪਿੰਡਾਂ ਦੇ ਪੰਚ ਸਰਪੰਚ ਤਾਂ ਦਮ ਕਰਵਾ ਰਹੇ ਨੇ, ਪਰ ਵੱਡਾ ਪਲੇਟਫਾਰਮ ਇੱਕ ਸਰਕਾਰ ਦੇ ਸਕਦੀ ਹੈ। ਸੋ ਇਹ ਹੋਰ ਨੌਜਵਾਨਾਂ ਨੂੰ ਵੀ ਇਹਨਾਂ ਖਿਡਾਰੀਆਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਤੇ ਜਿਹੜੀ ਨਸ਼ੇ ਦੇ ਦਲਦਲ ਵਿੱਚ ਅਸੀਂ ਫਸਦੇ ਜਾ ਰਹੇ ਹਾਂ, ਉਸ 'ਚੋਂ ਨਿਕਲ ਕੇ ਆਪਣੇ ਦੇਸ਼ ਦਾ ਨਾਮ, ਆਪਣੇ ਭਾਰਤ ਦਾ ਨਾਮ ਉੱਚਾ ਕਰੀਏ। ਹਾਕੀ ਦੀ ਟੀਮ ਦੇ ਤੇ ਫੁੱਟਬਾਲ ਦੀ ਟੀਮ ਦੇ ਜਿਹੜੇ ਖਿਡਾਰੀ ਨੇ, ਉਹਨਾਂ ਦੀ ਕਮਾਂਡ ਸਾਡੇ ਪੰਜਾਬੀਆਂ ਦੇ ਹੱਥ ਹੈ, ਤਾਂ ਇਹਨਾਂ ਖਿਡਾਰੀਆਂ ਦੀ ਕਮਾਂਡ ਤੁਸੀਂ ਆਪਦੇ ਹੱਥ ਲਓ। ਉਹਨਾਂ ਨੂੰ ਜੋ ਸੁਵਿਧਾਵਾਂ ਚਾਹੀਦੀਆਂ ਨੇ, ਪੰਜਾਬ ਨੂੰ ਦਿਓ। ਪੰਜਾਬ ਦੇ ਨੌਜਵਾਨ ਬਹੁਤ ਖੇਡਾਂ ਦੇ ਵਿੱਚ ਕੁਝ ਕਰ ਗੁਜ਼ਰਨ ਦਾ ਜਜ਼ਬਾ ਰੱਖਦੇ ਨੇ, ਪਰ ਸ਼ਰਤ ਇੱਕ ਹੈ ਕਿ ਸਰਕਾਰ ਉਹਦੀ ਹੱਥ ਪਕੜੇ। ਸਾਡੇ ਲੋਕ ਵੀ ਹੰਭਲਾ ਮਾਰੀਏ, ਆਪਾਂ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਇਹਨਾਂ ਖਿਡਾਰੀਆਂ ਦੇ ਵਾਂਗੂ ਹੋਰ ਪੰਜਾਬ ਦੇ ਵਿੱਚੋਂ ਖਿਡਾਰੀ ਪੈਦਾ ਕਰਨ। ਜਿਹੜਾ ਸਾਡੇ ਪੰਜਾਬ ਦੇ ਸੀਨੇ ਤੇ ਠੱਪਾ ਲੱਗ ਗਿਆ ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹ ਸਿਰਫ ਨਸ਼ੇੜੀ ਨੇ, ਨਸ਼ੇੜੀ ਨਹੀਂ ਹੈ। ਉਹ ਕ੍ਰਿਕਟ ਸੰਭਾਲ ਸਕਦੇ ਨੇ, ਹਾਕੀ ਸੰਭਾਲ ਸਕਦੇ ਨੇ, ਉਹ ਫੁੱਟਬਾਲ ਵੀ ਸੰਭਾਲ ਸਕਦੇ ਨੇ, ਉਹ ਰੈਸਲਿੰਗ ਵੀ ਸੰਭਾਲ ਸਕਦੇ ਨੇ।
ਅਸੀਂ ਇਹ ਚੀਜ਼ਾਂ ਨੂੰ ਹੋਰ ਅੱਗੇ ਕਰਨਾ ਹੈ ਤੇ ਜਿਹੜੇ ਸਾਡੇ ਨੌਜਵਾਨ ਖਿਡਾਰੀ ਆਏ ਨੇ, ਜਿੱਤ ਕੇ ਆਏ ਨੇ, ਉਹਨਾਂ ਨੂੰ ਅਸੀਂ ਪੰਜਾਬ ਬੁਲਾਈਏ, ਉਹਨਾਂ ਦੀ ਇੰਟਰਵਿਊਜ਼ ਹੋਣ ਆਮ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਕੀਤਾ ਜਾਵੇ, ਮਿਲਾਇਆ ਜਾਵੇ। ਸਭ ਤੋਂ ਵੱਡਾ ਮੋਟੀਵੇਸ਼ਨ ਜਜ਼ਬਾ ਨੇ ਤੇ ਸਰਕਾਰ ਨੂੰ ਚਾਹੀਦਾ ਕਿ ਤੁਸੀਂ ਜ਼ਰੂਰ ਕਰੋ। ਫਿਰ ਮਿਲਾਂਗੇ ਕਿਸੇ ਨਵੇਂ ਵਿਚਾਰ ਦੇ ਨਾਲ। ਨਮਸਕਾਰ, ਸਤਿ ਸ੍ਰੀ ਅਕਾਲ।